ਤੇ ਜੋ ਉੱਥੋਂ ਕਾਲ ਆਉਂਦੀ ਆ, ਕਾਲ ਮੁਤਾਬਕ ਜਿਹੜਾ ਵਾ ਜਿੱਦਾਂ ਪ੍ਰੋਗਰਾਮ ਹੁੰਦੇ ਆ, ਉਹਨਾਂ ਨੂੰ ਸਫਲ ਬਣਾਉਣ ਵਾਸਤੇ ਪੰਜਾਬ ਦੇ ਵਿੱਚ ਇਹ ਭਾਜਪਾ ਕੈਂਡੀਡੇਟ ਆ, ਉਹ ਭਾਜਪਾ ਦੇ ਕੈਂਡੀਡੇਟਾਂ ਦੇ ਵਾ ਸਾਡਾ ਕਰਕੇ ਰੋਸ ਧਰਨੇ, ਉਹ ਰੋਸ ਧਰਨਾ ਦੇਣ ਅੱਜ ਅਸੀਂ ਆ ਪਿੰਡ ਮੀਆਂਵਿੰਡ ਜਿਹੜਾ ਸਿੰਘ ਮੰਨਾ ਭਾਜਪਾ ਦਾ ਕੈਂਡੀਡੇਟ ਖਲੋਤਾ ਵਾ, ਉਹਦੇ ਘਰ ਅਗਾੜੀ ਜਿਹੜਾ ਵਾ ਅਸੀਂ ਇੱਥੇ ਆ ਕੇ ਜਿਹੜਾ ਵਾ ਬੈਠੇ ਆ। ਮੰਗਾਂ ਜਿਹੜੀਆਂ ਸਾਡਾ ਅ, ਲਗਾਤਾਰ ਤੇਰਾਂ ਮਹੀਨੇ ਸਾਡਾ ਮੋਰਚਾ ਚੱਲਿਆ ਸੀ, ਉਹ ਸਾਰੇ ਹੀ ਜਾਣਦੇ ਆ ਵੀ ਉਹ ਮੰਗਾਂ ਕੀ ਸੀ ਸਾਡੀਆਂ। ਉਹ ਮੰਗਾਂ ਜਦ ਤੇਰਾਂ ਮਹੀਨੇ ਜਿਹੜੀ ਸਰਕਾਰ ਕਹਿੰਦੀ ਸੀ ਵੀ ਕ- ਇਹ ਮੰਗਾਂ ਕਿਸਾਨਾਂ ਦਾ ਜਿਹੜੇ ਮੈਂ ਕ- ਕਾਨੂੰਨ ਲੈ ਕੇ ਆਇਆ, ਕਾਨੂੰਨ ਲੈ ਕੇ ਆਇਆ ਵਾਂ, ਅ, ਕਿਸਾਨਾਂ ਦੀ ਮਜ਼ਦੂਰਾਂ ਦੀ ਆਮਦਨੀ ਕਰਨਗੇ ਤੇ ਜਿਹੜਾ ਵਾ ਲੋਕਾਂ ਦਾ ਭਲਾ, ਰੁਜ਼ਗਾਰ ਦਾ, ਪੈਦਾਵਾਰੀ ਦੇ ਸਾਧਨ, ਸਾਰਾ ਕੁਝ ਉਹ ਜਿਹੜਾ ਵਾ ਉਹ ਬਿਲਕੁਲ ਹੀ ਉਹ ਠੀਕ ਨਹੀਂ। ਪਰ ਉਹ ਕਿਸਾਨਾਂ ਮਜ਼ਦੂਰਾਂ ਉਹਦਾ ਚਾਹੇ ਲਗਾਤਾਰ ਸਾਲ ਜਿਹੜਾ ਧਰਨਾ ਲੱਗਾ ਵਾ ਬਾਰਡਰਾਂ ਦੇ ਉੱਤੇ ਦਿੱਲੀ, ਉਹਦੇ ਵਿਰੋਧ ਦੇ ਵਿੱਚ ਮੋਦੀ ਸਰਕਾਰ ਨੂੰ ਜਿਹੜਾ ਵਾ ਵਾਪਸ ਕਰਦੇ ਪਏ ਕਾਨੂੰਨ। ਜਦੋਂ ਕਾਨੂੰਨ ਵਾਪਸ ਗਿਆ, ਦੁਬਾਰੇ ਕਾਨੂੰਨਾਂ ਨੂੰ ਫੇਰ ਟੇਢੇ ਢੰਗ ਨਾਲ ਲੈ ਕੇ ਆਇਆ। ਲਗਾਤਾਰ ਤੇਰਾਂ ਜਿਹੜਾ ਵਾ ਫੇਰ ਮੋਰਚੇ ਜਿਹੜੇ ਲਾ ਕੇ ਬੈਠੇ ਹੋਏ ਆ। ਪਰ ਬਹੁਤ ਦੁੱਖ ਵਾਲੀ ਗੱਲ ਆ, ਅਸੀਂ ਇਸ ਭਾਰਤ ਦੇ ਵਾਸੀ ਹਾਂ, ਅਸੀਂ ਅੰਨ ਭੰਡਾਰ ਦੇ ਵਿੱਚ ਸੱਠ ਪਰਸੈਂਟ ਅਨਾਜ ਪਾ ਰਹੇ ਹਾਂ। ਸਾਡੇ ਅਨਾਜ ਦੇ ਅੱਸੀ ਪਰਸੈਂਟ ਲੋਕਾਂ ਦਾ ਰੁਜ਼ਗਾਰ ਜਾਂਦਾ ਵਾ। ਪਰ ਅੱਜ ਜਿਹੜਾ ਅੰਨਦਾਤਾ, ਜਿਹਨਾਂ ਪੈਦਾ ਕਰਕੇ ਹਰ ਘਰ ਰੋਟੀ ਘਲਾਉਣੀ ਆ, ਅੱਜ ਉਹਦੇ ਵਾਸਤੇ ਜਿਹੜੀ ਧਾਨੀਆਂ ਦਾ ਗਿਆ ਵਾ, ਸਾਨੂੰ ਰੋਕਿਆ ਗਿਆ, ਬੜੀਆਂ ਬੜੀਆਂ ਕੰਧਾਂ ਗਈਆਂ, ਕਿੱਲ ਗੱਡੇ ਗਏ, ਅੱਥਰੂ ਸੁੱਟੇ ਗਏ, ਡਰਾਉਣਾ ਨਾ ਹੀ ਵੱਡੇ ਬੰਬ ਸੁੱਟੇ ਗਏ, ਨਾਲ ਗੋਲੀਆਂ ਕੇ ਸਭ ਕੀਤਾ ਵਾ। ਅੱਜ ਸਾਡੇ ਮਨਾਂ ਬਹੁਤ ਗੁੱਸਾ, ਭਾਰੀ ਰੋਸ ਹੈ ਦੇ ਬਰਖਲਾਫ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਵੀ ਤੁਸੀਂ ਵੋਟਾਂ ਨੂੰ ਪੰਜ ਸਾਲ ਹੀ ਆ ਜਾਂਦੇ ਜੇ, ਪੰਜ ਸਾਲ ਬਾਅਦ ਵੋਟਾਂ ਵਾਸਤੇ ਆ ਜਾਂਦੇ ਜੇ, ਵੋਟ ਕੇ ਅਤਿਆਚਾਰ ਜੇ। ਅੱਜ ਸਾਡਾ ਜਿਹੜਾ ਵਾ ਵਿਰੋਧ ਕਰਨ ਵਿੱਚ ਵੀ ਲਗਾਤਾਰ ਜਿਹੜਾ ਭਾਜਪਾ ਦੇ ਕੈਂਡੀਡੇਟਾਂ ਦਾ ਪਿੰਡਾਂ ਦੇ ਵਿੱਚ ਅਸੀਂ ਕਰ ਰਹੇ ਆ। ਇਹਨਾਂ ਕੋਲ ਸਵਾਲ ਕੋਈ ਜਵਾਬ ਨਹੀਂ ਹੈਗੇ, ਭੱਜ ਰਹੇ ਚੋਰ ਮੋਰੀਆਂ ਥਾਣੀ, ਦੂਜੀਆਂ ਗਲੀਆਂ ਥਾਣੀ ਭੱਜ ਰਹੇ ਆ। ਆ ਪਰਸੋਂ ਮਾਣੋ ਚੋਂ ਭੱਜੇ ਆ। ਇਸੇ ਤਰ੍ਹਾਂ ਜੀ ਲਗਾਤਾਰ ਜਿਹੜੇ ਆ ਹੋ ਰਹੇ ਆ। ਇਹ ਸਾਡੇ ਸਵਾਲ ਜਵਾਬ ਨਹੀਂ ਹੈਗਾ। ਮੰਗ ਰਹੇ ਆ ਵੀ ਜੇ ਕੋਈ ਵੀ ਚੀਜ਼ ਤਿਆਰ ਹੁੰਦੀ ਆ ਤੇ ਚੀਜ਼ ਤਿਆਰ ਕਰਨ ਵਾਲੇ ਦਾ ਮੁੱਲ ਆਪਦਾ ਹੁੰਦਾ, ਪਰ ਕਿਸਾਨ ਇਹੋ ਜਿਹਾ ਫਸਲ ਪੈਦਾ ਕਰ ਰਿਹਾ ਜਿਹਦੇ ਨਾਲ ਸਾਰਾ ਕੁਝ ਅ, ਜੀ ਜੀਵਾਂ ਨੇ ਬਚਣਾ, ਜਿਹਦੇ ਤੋਂ ਅੱਸੀ ਪਰਸੈਂਟ ਲੋਕਾਂ ਨੂੰ ਜਿਹੜਾ ਵਾ ਅ, ਰੋਟੀ ਮਿਲਣੀ ਆ ਤੇ ਅੱਸੀ ਪਰਸੈਂਟ ਲੋਕਾਂ ਨੂੰ ਰੁਜ਼ਗਾਰ ਮਿਲਣਾ, ਉਹ ਪੈਦਾ ਕਰਨ ਵਾਲਾ ਜਿਹੜਾ ਘਾਟੇ 'ਚ ਤੇ ਕਰਜ਼ੇ ਦੀ ਮਾਰ ਥੱਲੇ ਦੱਬਿਆ। ਇਸ ਕਰਕੇ ਜਿਹੜਾ ਵਾ ਅਸੀਂ ਵੀ ਆਪਣਾ ਹੱਕ ਮੰਗ ਰਹੇ ਹਾਂ, ਐਮਐਸਪੀ ਗਰੰਟੀ ਕਾਨੂੰਨ ਮੰਗ ਰਹੇ ਹਾਂ।
ਕਿਸਾਨਾਂ ਵੀ ਸਮੁੱਚੇ ਕਰਜ਼ੇ ਦੀ ਗੱਲ ਆ, ਉਹ ਸਾਡਾ ਕੀਤਾ ਜਾਵੇ। ਅ, ਮਜ਼ਦੂਰਾਂ ਸਾਲ ਵਿੱਚ ਦੋ ਸੌ ਦੇ ਨਰੇਗਾ ਦਿਹਾੜੀ ਦਿੱਤੀ ਜਾਵੇ, ਸੱਤ ਸੌ ਰੁਪਿਆ ਦਿਹਾੜੀ ਦਿੱਤੀ ਜਾਵੇ। ਬਿੱਲ ਜਿਹੜਾ ਲੈ ਕੇ ਉਹਨੂੰ ਰੱਦ ਕੀਤਾ ਜਾਵੇ। ਜ਼ਮੀਨ ਕਰਨ ਦਾ ਕਾਨੂੰਨ ਬਣਾਇਆ ਜਿਹੜਾ ਤੇਰਾਂ ਤੋਂ ਬਾਅਦ ਇਹਨਾਂ ਬਣਾਇਆ ਵੀ ਆਪਦੀ ਮਰਜ਼ੀ ਨਾਲ ਜ਼ਮੀਨਾਂ ਖੋਲ੍ਹੀਏ, ਉਹ ਜਿਹੜਾ ਉਹ ਤੇਰਾਂ ਵਾਲਾ ਲਾਗੂ ਕੀਤਾ ਜਾਵੇ। ਅ, ਫਸਲੀ ਬੀਮਾ ਜਿਹੜਾ ਲਾਗੂ ਕੀਤਾ, ਇਸ ਨਾਲ ਜਿਹੜਾ ਵਾ ਸ਼ੁਭਕਰਨ ਸ਼ਹੀਦ ਕੀਤਾ ਵਾ, ਉਹਨਾਂ ਉਹਨੂੰ ਇਨਸਾਫ ਜਾਏ। ਜਿਹੜੇ ਦਿੱਲੀ ਮੋਰਚੇ ਦੇ ਸ਼ਹੀਦ ਦੇ ਪਰਿਵਾਰਾਂ ਨੂੰ ਦਿੱਤੀਆਂ ਜਾਣ, ਦਿੱਲੀ ਪਰਚੇ ਕੀਤੇ ਉਹ ਰੱਦ ਕੀਤੇ ਜਾਣ। ਸਾਰੀਆਂ ਸਾਡੀਆਂ ਮੰਗਾਂ, ਹੋਰ ਜੁੜਦੀਆਂ ਮੰਗਾਂ ਤੇ ਜਿਹੜਾ ਵਾ ਆ ਦਿੱਲੀ ਨੂੰ ਵਾਸਤੇ ਜਿਹੜੇ ਬੈਰੀਕੇਡ ਔਰ ਲਾਏ ਹਟਾਏ ਜਾਣ, ਮੰਗਾਂ ਅੱਜ ਦੀਆਂ ਵੀ। ਤੇ ਨਾਲ ਲਗਾਤਾਰ ਅੰਦੋਲਨ ਚੱਲ ਰਿਹਾ ਵਾ, ਚੜ੍ਹਦੀ ਕਲਾ ਦੇ ਵਿੱਚ ਅੰਦੋਲਨ ਆ ਤੇ ਜਿੱਤ ਕੇ ਉੱਥੋਂ ਵਾਪਸ ਆਵਾਂਗੇ। ਇਹਨਾਂ ਸਰਕਾਰਾਂ ਨੂੰ ਜਿਹੜੀ ਮੂੰਹ ਦੀ ਖਾਣੀ ਪਊ, ਪਿੱਛੇ ਮੁੜਨਾ ਪਊਗਾ। ਇਹ ਅੱਜ।